ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਤੀਜਾ, ਘਰ ਦੂਜਾ ਚਉਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਆਪਣੇ ਸਤਿਗੁਰ ਕੋ ਸਦ ਬਲ ਜਾਈ, ਗੁਰ ਕਿਰਪਾ ਤੇ ਹਰ ਮਨ ਵਸਾਈ। ਸੇ ਧਨਵੰਤ ਹਰ ਨਾਮ ਲਿਵ ਲਾਏ, ਗੁਰ ਪੂਰੈ ਹਰ ਧਨ ਪ੍ਰਗਾਸਿਆ। ਹਰ ਕਿਰਪਾ ਤੇ ਵਸੈ ਮਨ ਆਏ। ਰਹਾਉ। ਅਵਗੁਣ ਕਾਟ ਗੁਣ ਹਿਰਦੈ ਸਮਾਏ, ਪੂਰੇ ਗੁਰ ਕੈ ਸਹਿਜ ਸੁਭਾਏ। ਪੂਰੇ ਗੁਰ ਕੀ ਸਾਚੀ ਬਾਣੀ, ਸੁਖ ਮਨ ਅੰਤਰ ਸਹਿਜ ਸਮਾਣੀ। ਏਕ ਅਚਰਜ ਜਨ ਦੇਖੋ ਭਾਈ, ਦੁਬਿਧਾ ਮਾਰ ਹਰ ਮਨ ਵਸਾਈ। ਨਾਮ ਅਮੋਲਕ ਨਾ ਪਾਇਆ ਜਾਏ, ਗੁਰ ਪ੍ਰਸਾਦ ਵਸੈ ਮਨ ਆਏ। ਸਭ ਮਹਿ ਵਸੈ ਪ੍ਰਭ ਏਕੋ ਸੋਏ, ਗੁਰਮਤੀ ਘਟ ਪ੍ਰਗਟ ਹੋਏ। ਸਹਜੇ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਖਸ਼ਿਸ਼ ਹੈ, ਜੋ ਅੰਮ੍ਰਿਤ ਵੇਲੇ ਦੇ ਪ੍ਰਕਾਸ਼ ਸਤਿਗੁਰੂ ਜੀ ਨੇ ਬਖਸ਼ੇ ਹਨ ਤੇ ਅੱਜ ਦੇ ਅੰਮ੍ਰਿਤਮਈ ਪਾਵਨ hukam nama sahib ਜੋ ਸਤਿਗੁਰੂ ਸਾਹਿਬ ਜੀ ਨੇ ਤਰੁੱਠ ਕੇ ਝੋਲੀ ਵਿੱਚ ਦਾਤ ਰੂਪ ਦੇ ਵਿੱਚ ਪਾਇਆ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਛੇ ਸੌ ਤਰੇਹਠ ਤੋਂ ਲੈ ਕੇ ਛੇ ਸੌ ਚੌਂਹਠ ਤੱਕ ਸੁਭਾਏਮਾਨ ਹੈ। ਸਤਿਗੁਰੂ ਜੀ ਨੇ ਅੱਜ ਦੇ ਪਾਵਨ hukam nama sahib ਦੇ ਵਿੱਚ ਬਖਸ਼ਿਸ਼ ਕਰਦੇ ਹਨ। ਧਨਾਸਰੀ ਮਹੱਲਾ ਤੀਜਾ, ਧਨਾਸਰੀ ਰਾਗ ਹੈ ਤੇ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਪਾਵਨ ਸ਼ਬਦ ਹੈ। ਘਰ ਦੂਜਾ, ਦੂਜੇ ਘਰ ਦੇ ਵਿੱਚ ਤਬਲਾ ਵਜਾਉਣ ਦੀ ਤਬਲਾ ਵਾਦਕ ਨੂੰ ਹਦਾਇਤ ਹੈ। ਚੌਪਦੇ ਚਾਰ ਪਦਿਆਂ ਦਾ ਸ਼ਬਦ ਹੈ। ਇੱਕ ਓੰਕਾਰ ਸਤਿਗੁਰੂ ਪ੍ਰਸਾਦ, ਵਾਹਿਗੁਰੂ ਇੱਕ ਹੈ, ਉਹਦਾ ਕੋਈ ਹੱਦ ਬੰਨਾ ਨਹੀਂ, ਤੇ ਸੱਤ ਹੈ, ਸਦਾ ਸੱਚ ਹੈ, ਅਟਲ ਹੈ, ਮਿਲਦਾ ਹੈ ਗੁਰ ਪ੍ਰਸਾਦ ਸੱਚੇ ਗਿਆਨ ਦੀ ਕਿਰਪਾ ਤੇ ਰਹਿਮਤ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ। ਰਹਾਉ ਦੀਆਂ ਪੰਕਤੀਆਂ 'ਚ ਸਤਿਗੁਰੂ ਜੀ ਧਨਵੰਤ ਦੀ ਪਰਿਭਾਸ਼ਾ ਦਿੰਦੇ ਹਨ ਕਿ ਐ ਮਨੁੱਖ, ਦੁਨੀਆ ਦੇ ਵਿੱਚ ਧਨਵਾਨ ਗੁਰਮਤਿ ਕਿਸ ਨੂੰ ਮੰਨਦੀ ਹੈ, ਗੁਰਬਾਣੀ ਕਿਸ ਨੂੰ ਧਨਵਾਨ ਮੰਨਦੀ ਹੈ। ਸਤਿਗੁਰੂ ਕਹਿੰਦੇ ਮੇਰੀ ਨਜ਼ਰ ਵਿੱਚ ਉਹ ਨਾ ਧਨਵੰਤ ਸਮਝਿਓ ਜਿਹਦੇ ਕੋਲ ਬਹੁਤ ਬੈਂਕ ਬੈਲੈਂਸ ਹੈ, ਜਿਹਦੇ ਕੋਲ ਬੜੀ ਮਾਇਆ ਹੈ, ਬੜੀ ਧਨ ਹੈ, ਬੜੀ ਦੌਲਤ ਹੈ। ਸਤਿਗੁਰੂ ਕਹਿੰਦੇ ਮੇਰੇ ਵਾਸਤੇ ਧਨਵੰਤ ਕੌਣ ਹੈ? ਸੇ ਧਨਵੰਤ ਹਰ ਨਾਮ ਲਿਵ ਲਾਏ। ਮੇਰੇ ਵਾਸਤੇ ਉਹ ਧਨਵੰਤ ਹੈ ਜੋ ਹਰ ਵਕਤ ਪ੍ਰਮਾਤਮਾ ਦੇ ਨਾਮ ਦੇ ਵਿੱਚ ਲਿਵ ਜੋੜ ਕੇ ਰੱਖਦਾ ਹੈ, ਹਰ ਵਕਤ ਪ੍ਰਮਾਤਮਾ ਦੇ ਹੁਕਮ ਦੇ ਵਿੱਚ, ਪ੍ਰਮਾਤਮਾ ਦੀ ਰਜ਼ਾ ਦੇ ਵਿੱਚ, ਭਾਣੇ ਦੇ ਵਿੱਚ ਟਿਕਿਆ ਰਹਿੰਦਾ ਹੈ। ਜੋ ਹਰ ਵਕਤ ਉਹਨੂੰ ਸਦਾ ਅਟਲ ਜਾਣ ਕੇ ਆਪਣੀ ਜ਼ਿੰਦਗੀ ਦਾ ਆਧਾਰ ਕੇਵਲ ਤਾਂ ਕੇਵਲ ਪ੍ਰਮਾਤਮਾ ਨੂੰ ਬਣਾਉਂਦਾ ਹੈ, ਉਹ ਮੇਰੇ ਵਾਸਤੇ ਧਨਵੰਤ ਹੈ। ਕਿਉਂਕਿ ਧਨਵੰਤ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਇੱਕੋ ਇੱਕ ਦੁਨੀਆ ਦੇ ਵਿੱਚ ਸਦੀਵੀ ਰਹਿਣ ਵਾਲਾ ਧਨ ਹੈ, ਉਹ ਹੈ ਵਾਹਿਗੁਰੂ ਦਾ ਨਾਮ, ਉਹਦੀ ਬੰਦਗੀ, ਉਹਦਾ ਸਿਮਰਨ। ਬਾਕੀ ਜਿਤਨੇ ਵੀ ਧਨ ਨੇ, ਇਹ ਸਾਰੇ ਧਨ ਜੋ ਕੁਝ ਅਸੀਂ ਵੇਖ ਰਹੇ ਹਾਂ, ਇਹ ਇੱਕ ਬਾਰਡਰ ਤੋਂ ਦੂਸਰੇ ਬਾਰਡਰ ਵਿੱਚ ਜਾ ਕੇ ਇਹਨਾਂ ਦੀ ਵੈਲਿਊ ਖਤਮ ਹੋ ਜਾਂਦੀ ਹੈ।
ਇਹ ਧਨਵੰਤ, ਇਹ ਦੁਨਿਆਵੀ ਧਨ ਜਿਹੜੇ ਨੇ, ਇਹ ਇਸ ਤਰ੍ਹਾਂ ਦੇ ਧਨ ਨੇ, ਇਹ ਮਿੱਟੀ ਹੋ ਜਾਂਦੇ ਨੇ, ਕਿਸੇ ਕੰਮ ਦੇ ਨਹੀਂ ਹਨ। ਜਦ ਤੱਕ ਮਨੁੱਖ ਦੁਨੀਆ 'ਚ ਰਹਿ ਰਿਹਾ ਹੈ ਉਦੋਂ ਤੱਕ ਹੀ ਇਹਦਾ ਇਹ ਧਨ ਚੱਲਦਾ ਹੈ। ਅਮਰੀਕਾ 'ਚ ਅਮਰੀਕਾ ਦੀ ਕਰੰਸੀ ਚੱਲਦੀ ਹੈ, ਇੰਡੀਆ 'ਚ ਇੰਡੀਆ ਦੀ ਚੱਲਦੀ ਹੈ। ਪਰ ਨਾਮ ਅਭਿਆਸੀ ਮਨੁੱਖ ਦਾ, ਜਿਹਦੇ ਚਿੱਤ ਵਿੱਚ ਗੁਰੂ ਹੁਕਮ ਵਸ ਗਿਆ, ਗੁਰੂ ਚਿੱਤ ਦੇ ਵਿੱਚ ਗੁਰੂ ਰਜ਼ਾ ਦਾ ਭਾਣਾ ਟਿਕ ਗਿਆ, ਐਸਾ ਧਨਵੰਤ ਮਨੁੱਖ ਹਰ ਜਗ੍ਹਾ ਪ੍ਰਵਾਨ ਹੁੰਦਾ ਹੈ। ਸਤਿਗੁਰੂ ਕਹਿੰਦੇ ਨੇ, ਗੁਰ ਪੂਰੈ ਹਰ ਧਨ ਪ੍ਰਗਾਸਿਆ। ਪੂਰੇ ਗੁਰੂ ਦੀ ਕਿਰਪਾ ਦੇ ਨਾਲ, ਸ਼ਬਦ ਗੁਰੂ ਦੀ ਰਹਿਮਤ ਦੇ ਨਾਲ ਪ੍ਰਮਾਤਮਾ ਦਾ ਨਾਮ ਰੂਪੀ ਧਨ ਦਾ ਪ੍ਰਗਾਸ ਮਨੁੱਖ ਦੇ ਹਿਰਦੇ 'ਚ ਹੁੰਦਾ ਹੈ। ਹਰ ਕਿਰਪਾ ਤੇ ਵਸੈ ਮਨ ਆਏ। ਤੇ ਜਦੋਂ ਇਹ ਪ੍ਰਮਾਤਮਾ ਦੀ ਕਿਰਪਾ ਦਾ ਪਾਤਰ ਬਣਦਾ ਹੈ, ਉਦੋਂ ਇਹ ਵਾਹਿਗੁਰੂ ਦਾ ਹੁਕਮ ਰੂਪੀ ਧਨ, ਨਾਮ ਰੂਪੀ ਧਨ ਹਿਰਦੇ ਦੇ ਵਿੱਚੋਂ ਹੀ ਮਿਲ ਜਾਂਦਾ ਹੈ। ਫਿਰ ਸਦੀਵੀ ਮਨ ਦੇ ਵਿੱਚ ਪ੍ਰਮਾਤਮਾ ਦਾ ਧਨ, ਨਾਮ ਰੂਪੀ ਧਨ ਵਸ ਜਾਂਦਾ ਹੈ। ਫਿਰ ਇੱਕੋ ਇੱਕ ਜੀਵਨ ਦੀ ਖੁਰਾਕ ਤੇ ਇੱਕੋ ਇੱਕ ਜੀਵਨ ਦਾ ਆਧਾਰ ਤੇ ਇੱਕੋ ਇੱਕ ਆਸ ਰਹਿ ਜਾਂਦੀ ਹੈ ਕਿ ਵਾਹਿਗੁਰੂ ਤੂੰ ਆਪਣਾ ਨਾਮ ਰੂਪੀ ਧਨ ਬਖਸ਼, ਆਪਣੇ ਨਾਮ ਰੂਪੀ ਦਾਤਾ ਬਖਸ਼। ਕਿਉਂਕਿ ਸਤਿਗੁਰੂ ਸਿੱਖ ਕੋ ਨਾਮ ਧਨ ਦੇ। ਸਤਿਗੁਰੂ ਕਹਿੰਦੇ ਜਦੋਂ ਸਤਿਗੁਰੂ ਦੇ ਉੱਤੇ ਸਿੱਖ ਤੇ ਉੱਤੇ ਸਤਿਗੁਰੂ ਤਰੁੱਟਦੇ ਨੇ, ਜਦੋਂ ਸਿੱਖ ਦੇ ਉੱਤੇ ਕਿਰਪਾ ਕਰਦੇ ਨੇ ਸਤਿਗੁਰੂ ਜੀ ਕੀ ਕਰਦੇ ਨੇ? ਨਾਮ ਦਾ ਧਨ ਦੇ ਕੇ ਨਿਵਾਜਦੇ ਹਨ। ਐਸਾ ਗੁਰੂ ਕਾ ਸਿੱਖ ਫਿਰ ਪ੍ਰਭੂ ਦੇ ਹੁਕਮ ਦੇ ਵਿੱਚ ਟਿਕਣ ਲੱਗ ਪੈਂਦਾ ਹੈ, ਆਪਣੇ ਮਨ ਦੀ ਮੱਤ ਛੱਡ ਦਿੰਦਾ ਹੈ। ਤੇ ਸਾਹਿਬ ਜੀ ਕਹਿੰਦੇ ਨੇ ਇਹ ਰਹਾਉ ਦਾ ਬੰਦ ਹੈ। ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ। ਪ੍ਰਮਾਤਮਾ ਦਾ ਜਿਹੜਾ ਧਨ ਹੈ ਇਹ ਅਖੁੱਟ ਹੈ, ਕਦੀ ਮੁੱਕਣ ਵਾਲਾ ਨਹੀਂ ਹੈ। ਨਾ ਇਹਨੂੰ ਕੋਈ ਚੋਰੀ ਕਰ ਸਕਦਾ ਹੈ, ਨਾ ਇਹ ਮਨੁੱਖ ਤੋਂ ਕਦੀ ਦੂਰ ਜਾ ਸਕਦਾ ਹੈ। ਪੂਰਾ ਸਤਿਗੁਰੂ ਦੀਆ ਦਿਖਾਏ। ਪੂਰੇ ਸਤਿਗੁਰੂ ਦੀ ਕਿਰਪਾ ਦੇ ਨਾਲ ਹੀ, ਇਹ ਗਿਆਨ ਦੇ ਨਾਲ ਹੀ, ਸਤਿਗੁਰੂ ਦੀ ਰਹਿਮਤ ਬਖਸ਼ਿਸ਼ ਦੇ ਨਾਲ ਹੀ ਇਹ ਵਾਹਿਗੁਰੂ ਦਾ ਹੁਕਮ ਰੂਪੀ ਧਨ ਮਨੁੱਖ ਨੂੰ ਦਿਸਦਾ ਹੈ। ਆਪਣੇ ਸਤਿਗੁਰੂ ਕੋ ਸਦ ਬਲ ਜਾਈ। ਸਾਹਿਬ ਕਹਿੰਦੇ ਫਿਰ ਮੈਂ ਆਪਣੇ ਸਦਾ ਅਟਲ ਰਹਿਣ ਵਾਲੇ ਪ੍ਰਮਾਤਮਾ ਵਾਹਿਗੁਰੂ ਦੇ ਸੱਚੇ ਗਿਆਨ ਤੋਂ ਸਤਿਗੁਰੂ ਦੀ ਕਿਰਪਾ ਦੇ ਨਾਲ ਸਦਾ ਸਦਕੇ ਤੇ ਬਲਿਹਾਰ ਜਾਨਾ ਹਾਂ। ਗੁਰ ਕਿਰਪਾ ਤੇ ਹਰ ਮਨ ਵਸਾਈ। ਮੈਂ ਆਪਣੀ ਮੱਤ ਦੇ ਨਾਲ ਕੁਝ ਵੀ ਨਹੀਂ ਕਰ ਸਕਦਾ, ਇਹ ਗੁਰੂ ਦੀ ਕਿਰਪਾ ਬਣੀ ਹੈ ਕਿ ਮੇਰੇ ਮਨ ਵਿੱਚ ਇਹ ਪ੍ਰਮਾਤਮਾ ਦਾ ਨਾਮ ਰੂਪੀ ਧਨ ਵਸ ਗਿਆ ਹੈ।
ਅਵਗੁਣ ਕਾਟ ਗੁਣ ਹਿਰਦੈ ਸਮਾਏ, ਮੇਰੇ ਜੀਵਨ ਦੇ ਵਿੱਚੋਂ ਅਵਗੁਣ ਮਿਟ ਗਏ ਹਨ ਤੇ ਗੁਣਾਂ ਦੀ ਸਮਾਈ ਹੋ ਗਈ ਹੈ। ਅਵਗੁਣ ਨਹੀਂ ਹੁਣ ਰਹੇ। ਔਗੁਣ ਦਾ ਅਰਥ ਹੈ ਬੁਰੇ ਵਿਚਾਰ, ਬੁਰੇ ਖਿਆਲ, ਵਿਕਾਰ, ਝੂਠ, ਨਿੰਦਾ, ਠੱਗੀ, ਫਰੇਬੀ, ਇਹ ਚੀਜ਼ਾਂ ਮੇਰੇ ਜੀਵਨ ਦੇ ਵਿੱਚੋਂ ਮਿਟ ਗਈਆਂ ਹਨ। ਗੁਣ ਹਿਰਦੈ ਸਮਾਏ, ਸਤ, ਸੰਤੋਖ, ਦਇਆ, ਨਿਮਰਤਾ ਆਦਿਕ ਸ਼ੁਭ ਗੁਣ ਮੇਰੇ ਹਿਰਦੇ ਦੇ ਵਿੱਚ ਵਸ ਗਏ ਹਨ। ਪੂਰੇ ਗੁਰ ਕੈ ਸਹਿਜ ਸੁਭਾਏ, ਪੂਰੇ ਗੁਰੂ ਦੀ ਕਿਰਪਾ ਦੇ ਨਾਲ ਸੁੱਤੇ ਚਿੱਤ ਸਹਿਜ ਸੁਭਾਵਕ ਹੀ ਇਹ ਮਨ ਉਹਦੇ ਹੁਕਮ ਦੇ ਵਿੱਚ ਟਿਕਣ ਲੱਗ ਪਿਆ ਹੈ, ਉਹਦੀ ਰਜ਼ਾ ਦੇ ਵਿੱਚ ਆ ਗਿਆ ਹੈ। ਪੂਰੇ ਗੁਰ ਕੀ ਸਾਚੀ ਬਾਣੀ, ਸਮਝ ਪੈ ਗਈ ਹੈ। ਸਦੀਵੀ ਸੱਚ ਰਹਿਣ ਵਾਲੀ ਜੇ ਕੋਈ ਵਿਚਾਰ ਹੈ ਉਹ ਪੂਰੇ ਗੁਰੂ ਦੀ ਹੈ, ਪੂਰਾ ਸ਼ਬਦ ਹੈ। ਬਾਕੀ ਸਭ ਕੁਝ ਇਸ ਜਗਤ ਵਿੱਚ ਝੂਠ ਹੈ। ਹਰ ਮਨੁੱਖ ਝੂਠਾ ਹੈ। ਵਾਅਦੇ ਕਰਕੇ ਮੁੱਕਰ ਜਾਂਦੇ ਨੇ ਇਨਸਾਨ ਦੁਨੀਆ ਦੇ ਵਿੱਚ। ਮੈਂ ਕਈ ਵਾਰੀ ਦੇਖਦਾ ਧਰਮ ਦੀ ਦੁਨੀਆ ਦੇ ਵਿੱਚ ਇਹੋ ਜਿਹੀ ਹਾਲਾਤ ਬਣ ਚੁੱਕੇ ਨੇ, ਕਈ ਵਾਰੀ ਹਿਰਦਾ ਦੁਖਣ ਲੱਗ ਪੈਂਦਾ ਹੈ। ਅੱਜ ਧਰਮ ਦੀ ਦੁਨੀਆ 'ਚ ਵੀ ਝੂਠੇ ਮਨੁੱਖ ਦੀ ਜੈ ਜੈਕਾਰ ਹੈ, ਝੂਠੇ ਮਨੁੱਖ ਦੀ। ਸੱਚ ਦੇ ਰਾਹ ਤੇ ਤੁਰਨ ਵਾਲੇ ਮਨੁੱਖ ਨੂੰ, ਜੋ ਹਰ ਵਕਤ ਹੀ ਸੱਚਾਈ ਦੇ ਰਾਹ ਤੇ ਤੁਰੇ, ਸੱਚ ਦੇ ਰਸਤੇ ਨੂੰ ਅਪਣਾਵੇ, ਉਹਦੀ ਕੋਈ ਕਦਰ ਨਹੀਂ ਹੈ, ਨਾ ਕੋਈ ਦੁਨੀਆ 'ਚ ਕਰਦਾ ਹੈ। ਮੈਂ ਕਈ ਵਾਰੀ ਹੈਰਾਨ ਹੁੰਦਾ ਕਿ ਗੁਰਦੁਆਰਿਆਂ ਦੇ ਵਿੱਚ ਜਦੋਂ ਰਹਿਣ ਲੱਗ ਪੈਂਦੇ ਆ ਨਾ ਆਪਾਂ, ਤੇ ਇੱਕ ਚੀਜ਼ ਸਮਝ ਆਉਂਦੀ ਹੈ, ਇੱਥੇ ਵੀ ਕੂੜ ਦੀ ਬੋਲੀ ਪ੍ਰਵਾਨ ਹੈ। ਸੱਚ ਬੋਲਣਾ ਬਹੁਤ ਔਖਾ ਹੈ, ਬਹੁਤ ਔਖਾ। ਸੱਚ ਤੇ ਤੁਰਨ ਵਾਲੇ ਦੀ ਕੋਈ ਕਦਰ ਨਹੀਂ ਹੈ। ਝੂਠ ਬੋਲਣ ਵਾਲੇ, ਫਰੇਬੀਆਂ ਕਰਨ ਵਾਲੇ, ਹਵਾ ਦੇ ਵਿੱਚ ਪੁਲਾਅ ਪਕਾਉਣ ਵਾਲੇ ਬੜੇ ਜੈ ਜੈਕਾਰ ਹੈ ਉਹਨਾਂ ਦੇ। ਉਹ ਮਨ ਭਾਉਂਦੇ ਪਦਾਰਥ ਲੈਂਦੇ ਨੇ, ਸਿਫਤ ਕਰਕੇ, ਚਾਪਲੂਸੀ ਕਰਕੇ। ਕਾਮੇ ਜਿਹੜੇ ਮਨੁੱਖ ਹੁੰਦੇ ਨੇ ਨਾ, ਉਹ ਚਾਪਲੂਸੀ ਨਹੀਂ ਕਰਦੇ, ਉਹ ਮਿਹਨਤ ਕਰਦੇ ਨੇ। ਪਰ ਜਿਨ੍ਹਾਂ ਨੇ ਕੰਮ ਨਹੀਂ ਨਾ ਕਰਨਾ, ਉਹ ਚਾਪਲੂਸੀਆਂ ਕਰਦੇ ਨੇ। ਚਾਪਲੂਸੀਆਂ ਕਰਕੇ ਬੇਈਮਾਨੀ ਦਾ ਧਨ ਇਕੱਠਾ ਕਰਦੇ ਨੇ। ਪਰ ਚੇਤਾ ਰੱਖਿਓ, ਜਿਨ੍ਹਾਂ ਨੂੰ ਚਾਪਲੂਸੀ ਸੁਣਨ ਦੀ ਆਦਤ ਪੈ ਜਾਂਦੀ ਹੈ ਨਾ, ਉਹ ਮਨੁੱਖ ਵੀ ਦੁਨੀਆ ਵਿੱਚ ਬਰਬਾਦੀ ਦਾ ਕਾਰਨ ਬਣ ਜਾਂਦੇ ਆ। ਇਸੇ ਕਰਕੇ ਕਈ ਉਦਯੋਗਪਤੀ, ਵੱਡੇ ਵੱਡੇ ਕਾਰੋਬਾਰੀ ਲੋਕ ਜਿਹੜੇ ਆਪਣੇ ਚੰਗੀ ਯੋਗਤਾ ਰੱਖਣ ਵਾਲੇ ਮਨੁੱਖਾਂ ਦੀ ਕਦਰ ਨਹੀਂ ਕਰਦੇ, ਉਹ ਫੇਲ ਹੋ ਜਾਂਦੇ ਆ। ਜਿਹੜੇ ਕਦਰ ਕਰਦੇ ਨੇ ਉਹੀ ਤਰੱਕੀ ਕਰਦੇ ਹਨ। ਮਨੁੱਖ ਨੂੰ ਧਨ ਦਾ ਗੁਮਾਨ ਹੈ, ਧਨ ਦਾ ਹੰਕਾਰ ਹੈ। ਜਿਹਦੇ ਪੱਲੇ ਧਨ ਆ ਗਿਆ ਨਾ, ਅਹੁਦਾ ਆ ਗਿਆ ਕਿਸੇ ਚੀਜ਼ ਦਾ, ਉਹ ਹੰਕਾਰੀ ਹੋ ਜਾਵੇਗਾ। ਪਰ ਗੁਰਬਾਣੀ ਮਨੁੱਖ ਨੂੰ ਹੰਕਾਰੀ ਨਹੀਂ ਬਣਨ ਦਿੰਦੀ। ਗੁਰਬਾਣੀ ਮਨੁੱਖ ਨੂੰ ਨਿਮਰਤਾ ਤੇ ਪਿਆਰ ਵਿੱਚ ਲੈ ਕੇ ਆਉਂਦੀ ਹੈ। ਤੇ ਸਾਹਿਬ ਕਹਿੰਦੇ ਨੇ, ਇਹੋ ਜਿਹੀ ਪ੍ਰਭੂ ਤੇਰੀ ਬਾਣੀ ਹੈ, ਪੂਰੇ ਗੁਰ ਕੀ ਸਾਚੀ ਬਾਣੀ। ਮਨੁੱਖ ਝੂਠਾ ਹੋ ਸਕਦਾ ਹੈ, ਪਰ ਤੇਰੀ ਬਾਣੀ ਕਦੀ ਝੂਠੀ ਨਹੀਂ ਹੋ ਸਕਦੀ, ਸਦਾ ਹੀ ਸੱਚੀ ਹੈ। ਤੇਰੇ ਵਿਚਾਰ ਸਦੀਵੀ ਸੱਚੇ ਹਨ। ਸੁਖ ਮਨ ਅੰਤਰ ਸਹਿਜ ਸਮਾਣੀ। ਸਹਿਜ ਅਵਸਥਾ ਵਿੱਚ ਜਦੋਂ ਇਹ ਬਾਣੀ ਹਿਰਦੇ ਵਿੱਚ ਟਿਕਦੀ ਹੈ ਤੇ ਮਨ ਸੁਖੀ ਹੋ ਜਾਂਦਾ ਹੈ, ਸਕੂਨ ਵਿੱਚ ਆ ਜਾਂਦਾ ਹੈ, ਮਨ ਦੀ ਸ਼ਾਂਤੀ ਆ ਜਾਂਦੀ ਹੈ। ਏਕ ਅਚਰਜ ਜਨ ਦੇਖੋ ਭਾਈ। ਸਤਿਗੁਰੂ ਕਹਿੰਦੇ ਵੇਖੋ ਇੱਕ ਐਸਾ ਕੌਤਕ ਹੈ, ਅਚਰਜ ਕਰਨ ਵਾਲਾ, ਹੈਰਾਨ ਕਰਨ ਵਾਲਾ। ਦੁਬਿਧਾ ਮਾਰ ਹਰ ਮਨ ਵਸਾਈ। ਜਿੱਦਣ ਦੁਚਿੱਤੀ ਜੀਵਨ ਵਿੱਚ ਮੁੱਕਦੀ ਹੈ, ਦੁਬਿਧਾ ਮੁੱਕਦੀ ਹੈ, ਉਦਣ ਪਰਮਾਤਮਾ ਹਿਰਦੇ ਘਰ ਵਿੱਚ ਆ ਪ੍ਰਗਟ ਹੁੰਦਾ ਹੈ। ਨਾਮ ਅਮੋਲਕ ਨਾ ਪਾਇਆ ਜਾਏ। ਪ੍ਰਮਾਤਮਾ ਦਾ ਨਾਮ ਬਹੁਤ ਕੀਮਤੀ ਹੈ, ਬਹੁਤ ਅਮੋਲਕ ਹੈ, ਇਹ ਪਾਇਆ ਨਹੀਂ ਜਾ ਸਕਦਾ, ਖਰੀਦਿਆ ਨਹੀਂ ਜਾ ਸਕਦਾ। ਗੁਰ ਪ੍ਰਸਾਦ ਵਸੈ ਮਨ ਆਏ। ਗੁਰੂ ਦੀ ਕਿਰਪਾ ਹੀ ਰਹਿਮਤ ਬਣੇ, ਬਖਸ਼ਿਸ਼ ਬਣ ਜਾਵੇ, ਗੁਰੂ ਦੇ ਗਿਆਨ ਦੀ ਸੋਝੀ ਤੇ ਸਮਝ ਹੋਣ ਲੱਗ ਪਵੇ ਤੇ ਮਨ ਵਿੱਚ ਆ ਕੇ ਵਸ ਜਾਵੇ। ਸਭ ਮਹਿ ਵਸੈ। ਫਿਰ ਜਦੋਂ ਵਸਦਾ ਹੈ ਹਿਰਦੇ ਵਿੱਚ, ਫਿਰ ਨਜ਼ਰ ਕੀ ਬਣਦੀ ਹੈ? ਸਭ ਮਹਿ ਵਸੈ ਪ੍ਰਭ ਏਕੋ ਸੋਏ। ਸਾਰਿਆਂ ਦੇ ਵਿੱਚ ਵਸਦਾ ਹੋਇਆ ਪਰਮਾਤਮਾ ਫਿਰ ਇੱਕ ਨਜ਼ਰ ਆਉਂਦਾ ਹੈ, ਫਿਰ ਸਾਰਿਆਂ ਦੇ ਵਿੱਚ ਉਹੀ ਵਾਹਿਗੁਰੂ ਟਿਕਿਆ ਦਿਸਦਾ ਹੈ। ਗੁਰਮਤੀ ਘਟ ਪ੍ਰਗਟ ਹੋਏ। ਗੁਰੂ ਦੀ ਦੱਸੀ ਮੱਤ ਤੇ ਤੁਰ ਕੇ ਹਿਰਦੇ ਘਰ ਦੇ ਵਿੱਚੋਂ ਹੀ ਪਰਮਾਤਮਾ ਦਾ ਗਿਆਨ ਪ੍ਰਗਟ ਹੋ ਜਾਂਦਾ ਹੈ। ਸਹਿਜੇ ਜਿਨ ਪ੍ਰਭ ਜਾਣ ਪਛਾਣਿਆ। ਕਹਿੰਦੇ ਫਿਰ ਸਹਿਜ ਅਵਸਥਾ ਵਿੱਚ ਹੀ, ਸੁੱਤੇ ਚਿੱਤ ਹੀ ਉਹਨਾਂ ਨੂੰ ਪ੍ਰਮਾਤਮਾ ਦੀ ਪਹਿਚਾਨ ਹੋਣ ਲੱਗ ਪੈਂਦੀ ਹੈ। ਨਾਨਕ ਨਾਮ ਮਿਲੇ ਮਨ ਮਾਨਿਆ। ਨਾਨਕ ਜੀ ਆਖਦੇ ਹਨ ਫਿਰ ਐਸੇ ਮਨੁੱਖ ਦਾ ਮਨ ਸਦਾ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਮਿਲਿਆ ਰਹਿੰਦਾ ਹੈ, ਉਹਦੇ ਨਾਮ ਦੇ ਵਿੱਚ ਮਿਲਿਆ ਰਹਿੰਦਾ ਹੈ, ਕਿਉਂਕਿ ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰੂ ਦੀਆ ਬੁਝਾਏ ਜੀਉ। ਫਿਰ ਉਹ ਗੁਰੂ ਦੀ ਰਜ਼ਾ ਤੇ ਭਾਣੇ 'ਚ ਟਿਕਦਾ ਹੈ ਤੇ ਆਪਣੇ ਜੀਵਨ ਨੂੰ ਸਫਲ ਤੇ ਸਕਾਰਥਾ ਬਣਾਉਂਦਾ ਹੈ, ਕਿਉਂਕਿ ਗੁਰੂ ਦਾ ਦੱਸਿਆ ਗਾਡੀ ਰਾਹ ਹੀ ਮਨੁੱਖ ਦੀ ਜ਼ਿੰਦਗੀ ਨੂੰ ਤਰੱਕੀ ਤੇ ਲੈ ਕੇ ਜਾ ਸਕਦਾ ਹੈ। ਗੁਰੂ ਜੀ ਕਿਰਪਾ ਕਰਨ, ਗੁਰਬਾਣੀ ਦੀ ਵਿਚਾਰ ਸਾਡੇ ਚਿੱਤ ਵਿੱਚ ਵਸੇ। ਅੱਜ ਦੇ ਹੁਕਮਨਾਮੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਕੈਲੀਫੋਰਨੀਆ ਦੇ ਪਾਵਨ ਦਰਬਾਰ ਦੇ ਵਿੱਚ ਜੋ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਦੇ ਪ੍ਰਕਾਸ਼ ਬਖਸ਼ੇ ਹਨ, ਉਹਨਾਂ ਦੇ ਪਾਵਨ hukam nama sahib ਦੀ ਵਿਚਾਰ ਤੂਕ ਮਾਤਰ, ਕਿਉਂਕਿ ਪੰਦਰਾਂ ਵੀਹ ਮਿੰਟ ਦੀ ਕਲਿੱਪ ਅਸੀਂ ਪਾਉਂਦੇ ਹਾਂ, ਉਹਦੇ ਵਿੱਚ ਗੁਰਬਾਣੀ ਦੀ ਤੂਕ ਮਾਤਰ ਵਿਚਾਰ ਆਪ ਤੱਕ ਰੱਖੀ ਜਾਂਦੀ ਹੈ ਤਾਂ ਕਿ ਸਾਨੂੰ ਹੁਕਮਨਾਮੇ ਦੀ ਅਰਥਾਵਲੀ ਘਰ ਬੈਠਿਆਂ ਸਮਝ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।